ਇਹ ਉਹ ਲੋਕ ਆ ਜਿਨ੍ਹਾਂ ਨੂੰ ਸਰਦਾਰ ਭਗਵਾਨ ਸਿੰਘ ਮਾਨਜੀ ਦੀ ਲੋਕਪ੍ਰਿਤਾ ਹਦਮ ਨਹੀਂ ਹੋਣੀ। ਔਰ ਇਹ ਲੋਕ ਨੇ ਮਾਈਨਿੰਗ ਮਾਫੀਆ ਵਾਲੇ। ਆਪਣੇ 6 ਤਰੀਕ 8ਵਾਂ ਮਹੀਨਾ 2024 ਆ ਦੇਖ ਲੋ ਜੀ। ਆ ਮੌਕੇ ਦੀਆਂ ਵੀਡੀਓ ਦੇਖ ਲੋ ਜੀ। ਇਸ ਟਾਈਮ ਦੇ ਵਿੱਚ ਜਿਹੜੀ ਮਾਈਨਿੰਗ ਲੀਗਲ ਕੋਰਟ ਦੇ ਕੋਰਟ ਦੇ ਵੀ ਆਰਡਰ ਆ ਔਰ ਸਰਕਾਰ ਦਾ ਵੀ ਹੁਕਮ ਆ ਪੜੀਏ ਪਾਲਣਾ ਕੀਤਾ ਲਿਆ ਤੇ ਬਰਸਾਤ ਦੇ ਸਮੇਂ ਦੇ ਵਿੱਚ ਇਹਨਾਂ ਤੁਸੀਂ ਬਾਨਾ ਕੱਚੇ ਬਾਨਾ ਇਹਨਾਂ ਨੂੰ ਨੁਕਸਾਨ ਪਹੁੰਚਾ ਤੇ ਮਾਈਨਿੰਗ ਨਹੀਂ ਹੋਣੀ ਚਾਹੀਦੀ ਆਮ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫੈਸਲਾ ਸਰਕਾਰਾਂ ਨੇ ਤੇ ਕੋਰਟ ਨੇ ਲਿਆ ਵਜੇ ਪਰ ਇਹ ਲੋਕ ਸਰਕਾਰ ਤੇ ਕੋਰਟ ਨੂੰ ਕੱਚ ਨਹੀਂ ਜਾਣਦੇ ਤੇ ਜੇ ਕੁਝ ਸਾਡੇ ਵਰਗਾ ਉੱਠ ਕੇ ਇਹਨਾਂ ਨੂੰ ਕਹਿੰਦਾ ਆ ਤੇ ਇਹ ਸਾਡੇ ਤੇ ਵੀ ਜਿਵੇਂ ਰਾਤ ਇਹਨਾਂ ਨੇ ਮੈਨੂੰ ਠੇਰਾ ਪਾ ਲਿਆ ਤੇ ਗੱਡੀ ਦੀ ਭੰਨਕੋੜ ਕੀਤੀ ਆ ਤੇ ਮੈਂ ਆਪਣੀ ਜਾਨ ਪਾ ਕੇ ਉੱਥੇ ਭੱਜਿਆ ਅਜੀ ਕਹਾਦਾ ਜੀ ਕੀ ਮਾਮਲਾ ਕੀ ਹੈ ਜੀ ਤੁਹਾਡੇ ਕੋਲ ਇੱਕ ਵੀਡੀਓ ਪਾਈ ਗਈ ਸੀ ਕਿ ਕਿਸ ਤੁਹਾਡੇ ਤੇ ਹਮਲਾ ਕੀਤਾ ਗਿਆ ਕਿੰਨਾ ਵੱਲੋਂ ਕੀਤਾ ਗਿਆ ਅ ਪਹਿਲਾਂ ਤਾਂ ਜੀ ਸਮੂੱਚੀ ਪ੍ਰਸਨ ਸਾਰੇ ਪਾਈ ਜਿਹੜੇ ਇੱਥੇ ਜਲਦੀਆਂ ਗਾਰਾਂ ਆਈਆਂ ਤੋਂ ਧੰਨਵਾਦ ਤੇ ਸਮੂੱਚੀ ਸਾਧ ਸੰਗਤ ਨੂੰ ਮੈਂ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰਵੀ ਜੀ ਦੱਸਣਾ ਚਾਹਨਾ ਕਿ ਜਿਹੜੇ ਲੋਕ ਆਲਾ ਇਹ ਉਹ ਲੋਕ ਆ ਜਿਨ੍ਹਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਲੋਕ ਪ੍ਰੇਤਾ ਹضم ਨਹੀਂ ਹੋ ਰਹੀ ਇਹ ਉਹ ਲੋਕ ਆ ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਦਾ ਆਮ ਲੋਕਾਂ ਲਈ ਕੰਮ ਕਰਨਾ ਹਜਮ ਨਹੀਂ ਆ ਰਿਹਾ ਇਹ ਲੋਕ ਕੱਲਾ ਹੁਣ ਨਹੀਂ ਪਿਛਲੀਆਂ ਸਰਕਾਰਾਂ ਚ ਵੀ ਇਹ ਆਪਣੀ ਗੁੰਡਾਗਰਦੀ ਦੋ ਨੰਬਰ ਦੇ ਧੰਦੇ ਕਰਦੇ ਆਏ ਤੇ ਕਰਦੇ ਰਹਿਣਗੇ ਪਰ ਅੱਜ ਇਹਨਾਂ ਨੇ ਤਹਈਆ ਕੀਤਾ ਕਿ ਜਿਹੜੀ ਪੰਜਾਬ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਲੋਕਾਂ ਲਈ ਦਿਨ ਰਾਤ ਕੰਮ ਕਰ ਰਹੀ ਆ ਟੋਲ ਪਲਾਜ਼ੇ ਬੰਦ ਕੀਤੇ ਆ ਐਜੂਕੇਸ਼ਨ ਤੇ ਕੰਮ ਕੀਤਾ ਹੈਲਥ ਤੇ ਕੰਮ ਕੀਤਾ ਅ ਅ ਕੱਲ ਪਰਸੋਂ ਤੁਸੀਂ ਦੇਖੋ 443 ਨਵੇਂ ਪੁਲਿਸ ਤੇ ਨੌਜਵਾਨ ਮੁੰਡੇ ਕੁੜੀਆਂ ਪਰਚੀ ਕਿਤੇ ਆ 50 ਹਜ਼ਾਰ ਦੇ ਕਰੀਬ ਨੌਜਵਾਨ ਪਰਚੀ ਕਰ ਚੁੱਕਿਆ ਸੋ ਉਹ ਆਪਣੇ ਕੰਮ ਕਰ ਰਹੇ ਆ ਪਰ ਇਹ ਉਹ ਲੋਕ ਆ ਜਿਨ੍ਹਾਂ ਨੇ ਤਹਿਇਆ ਕਰ ਲਿਆ ਕਿ ਅਸੀਂ ਮਾਨ ਸਾਹਿਬ ਦੀ ਬਦਨਾਮੀ ਗਰਾਊਂਡ ਲੈਵਲ ਤੇ ਕਰਨੀ ਹੀ ਕਰਨੀ ਆ ਔਰ ਇਹ ਲੋਕ ਨੇ ਮਾਈਨਿੰਗ ਮਾਫੀਆ ਵਾਲੇ ਸੋ ਇਹਨਾਂ ਦਾ ਜਿਹੜਾ ਆਮ ਦਿਨਾਂ ਦੇ ਵਿੱਚ ਰਿਤ ਦੀ ਮਾਈਨਿੰਗ ਹੁੰਦੀ ਆ ਇਹ ਮਾਈਨਿੰਗ ਆਪਾਂ ਸਾਰੇ ਜਾਣਦੇ ਆ 1 ਅਕਤੂਬਰ ਤੋਂ ਲੈ ਕੇ ਜਿਹੜੀ 31 ਜੂਨ ਤੱਕ ਹੁੰਦੀ ਲਈ ਠੀਕ ਹੈ ਨਾ ਸੋ ਜਿਹੜੀ ਆ ਮਾਈਨਿੰਗ ਆ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਦੀ ਇਸ ਸਮੇਂ ਦੇ ਵਿੱਚ ਜਿਹੜੀ ਮਾਈਨਿੰਗ ਲੀਗਲ ਤੌਰ ਤੇ ਕੋਰਟ ਦੇ ਵੀ ਆਰਡਰ ਆ ਔਰ ਸਰਕਾਰ ਦਾ ਵੀ ਹੁਕਮ ਹੁਕਮਾ ਦੀ ਇਹ ਪਾਲਣਾ ਕੀਤੀ ਜਾਂਦੀ ਆ ਕਿ ਬਰਸਾਤ ਦੇ ਸਮੇਂ ਦੇ ਵਿੱਚ ਜਿਹੜੇ ਤੁਸੀ ਬਾਨਾ ਕੱਚੇ ਬਾਨਾ ਇਹਨਾਂ ਨੂੰ ਨੁਕਸਾਨ ਪਹੁੰਚਦਾ ਇਹ ਮਾਈਨਿੰਗ ਨਹੀਂ ਹੋਣੀ ਚਾਹੀਦੀ ਆਮ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫੈਸਲਾ ਸਰਕਾਰਾਂ ਨੇ ਤੇ ਕੋਰਟ ਨੇ ਲਿਆ ਹੋਇਆ ਪਰ ਇਹ ਲੋਕ ਸਰਕਾਰ ਤੇ ਕੋਰਟ ਨੂੰ ਟੱਚ ਨਹੀਂ ਜਾਣਦੇ ਤੇ ਜੇ ਕੋਈ ਸਾਡੇ ਵਰਗਾ ਉੱਠ ਕੇ ਇਹਨਾਂ ਨੂੰ ਕਹਿੰਦਾ ਆ ਤੇ ਇਹ ਸਾਡੇ ਤੇ ਵੀ ਜਿਵੇਂ ਰਾਤ ਇਹਨਾਂ ਨੇ ਮੈਨੂੰ ਘੇਰਾ ਪਾ ਲਿਆ ਤੇ ਗੱਡੀ ਦੀ ਭਾਂ ਤੋੜ ਕੀਤੀ ਆ ਤੇ ਮੈਂ ਆਪਣੀ ਜਾਨ ਬਚਾ ਕੇ ਉੱਥੋਂ ਭੱਜਿਆ ਤੇ ਇਹ ਲੋਕ ਉਹ ਲੋਕ ਨੇ ਜੀ ਜੇ ਕੋਈ ਆਵਾਜ਼ ਚੱਕਦਾ ਇਹਨਾਂ ਦੇ ਖਿਲਾਫ ਤੇ ਇਹ ਉਹਨੂੰ ਹਰ ਤਰ੍ਹਾਂ ਨਾਲ ਡਰਾਉਣ ਧਮਕਾਉਣ ਦੀ ਗੱਲ ਕਰਦੇ ਆ ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਨਾ ਜੀ ਮੈਂ ਉਹਨਾਂ ਤੋਂ ਨਹੀਂ ਡਰਨ ਵਾਲਿਆ ਤੂੰ ਜੇ ਅੱਜ ਅਸੀਂ ਚਲੋ ਆਪਣਾ ਜਿਹੜਾ ਅਸੀਂ ਲੈਕਚਰ ਰੂਮ 'ਚ ਜਿਹੜਾ ਥਾਣੇ 'ਚ ਦੇ ਤਾ ਆ ਆਪਣੀ ਸ਼ਿਕਾਇਤ ਦੇਤੀ ਆ ਕਾਰਵਾਈ ਕਰਵਾਵਾਂਗੇ ਕੋਈ ਵੀ ਬੰਦਾ ਬਖਸ਼ਾ ਨਹੀਂ ਜਾਊਗਾ। ਕਾ ਭਾਈ ਮੈਨੂੰ ਉਸ ਤੋਂ ਮੈਂ ਚਾਰਜ ਦਿੱਤਾ ਤੇ ਚਾਰਜ ਦਿੱਤੀ ਤੁਹਾਨੂੰ ਇਸ ਦੀ ਪਹਿਲੇ ਹੀ ਜਾਣਕਾਰੀ ਸੀ ਕਿ ਮੈਨੂੰ ਚੱਲ ਰਹੀ ਹੈ ਜਾਂ ਫਿਰ ਤੁਸੀਂ ਉਸ ਤੋਂ ਲੰਗੇ ਜਾ ਰਹੇ ਤੁਹਾਨੂੰ ਬਾਅਦ 'ਚ ਪਤਾ ਲੱਗੇਗਾ ਕਿ ਮੈਨੂੰ ਚੱਲ ਰਹੀ ਹੈ। ਐਕਚੁਅਲੀ ਰਵੀ ਜੀ ਮੇਰਾ ਉੱਥੇ ਮੇਰੇ ਖੇਤ ਵੀ ਆ ਅਸੀਂ ਖੇਤ ਵੀ ਜਿਹੜਾ ਮਰਨ ਜਾਣਾ ਹੁੰਦਾ ਕਿਉਂਕਿ ਦਿਨ-ਦਰ ਜੇਵੇਂ ਆਉਂਦੇ ਆ ਪਰ ਬ੍ਰੇਜ਼ਰ ਕਈ ਵਾਰੀ ਰਾਤ ਨੂੰ ਖੇਤਾਂ ਦੇ ਜ਼ਿੰਮੇਦਾਰਾਂ ਨੇ ਆਉਣਾ ਜਾਣਾ ਅਸੀਂ ਕਈ ਵਾਰੀ ਰਤਿ ਵੀ ਜਰਨਲ ਲੇਟ ਨਾਈਟ ਵੀ ਖੇਤਾਂ ਟਿਕੜਾ ਮਾਲ ਦਿੰਨੇ ਆ ਸੋ ਮੈਂ ਆਪਣੇ ਖੇਤ ਗਿਆ ਸੀ ਤੇ ਮੈਂ ਜਦੋਂ ਉੱਥੇ ਦ੍ਰਿਸ਼ ਦੇਖਿਆ ਤਾਂ ਬਹੁਤ ਵੱਡੇ ਲੈਵਲ ਤੇ ਜਿਹੜੀ ਮਾਈਨਿੰਗ ਹੋ ਰਹੀ ਸੀ ਤਾਂ ਤੇ ਪ੍ਰੋਫੈਸ਼ਨਲ ਦੀ ਗੱਲਬਾਤ ਕੀਤੀ ਮੈਂ ਦੱਸਦਾ ਮੈਂ ਮੰਗਲੀ ਬਾਈ ਜੀ ਦੱਸਦਾ ਮੈਂ ਜਦੋਂ ਉੱਥੇ ਗਿਆ ਤੇ ਇਸ ਤੋਂ ਪਹਿਲਾਂ ਮੈਂ 1 ਜੁਲਾਈ ਨੂੰ ਵੀ ਉੱਥੇ ਗਿਆ ਸੀ ਰਾਤ ਨੂੰ 8:30 ਵਜੇ ਤੇਲਪੌਂਡ ਆਪਣੀ ਗੱਡੀ 'ਚ ਉਦੋਂ ਵੀ ਸੁਖਵੀਰ ਸਿੰਘ ਰੰਧਾਵਾ ਨਾਮਕ ਇੱਕ ਬੰਦਾ ਹੈਗਾ ਪਟਿਆਲੇ ਦਾ ਉਹਨੇ ਮੇਰੇ ਫੋਨ ਤੇ ਮੈਂ ਆਪਣੀ ਵਟਸਐਪ ਦੀ ਜਿਹੜੀ ਉਹ ਕਾਪੀ ਵੀ ਕਢਾ ਕੇ ਦੇ ਦੂਗਾ ਉਹਦੀਆਂ ਕੋਲਾਂ ਆਈਆਂ ਹੋਈਆਂ ਉਹਨੇ ਮੈਨੂੰ ਫੋਨ ਕਰਕੇ ਧਮਕੀ ਦਿੱਤੀ ਕਿ ਤੁਸੀਂ ਰਾਤ ਨੂੰ ਇੱਧਰਲੇ ਪਾਸੇ ਆਪਣੀ ਸਰਕਾਰੀ ਗੱਡੀ ਲੈ ਕੇ ਨਹੀਂ ਆਉਣਾ ਜੇ ਤੁਸੀਂ ਆਏ ਆਪਣੀ ਜਾਨ ਦੇ ਆਪ ਮਾਲਕ ਹੋਵੋਗੇ ਸੋ ਉਹਦੇ ਉਹਦੀ ਮੈਂ ਸ਼ਿਕਾਇਤ ਲਿਖਤੀ ਰੂਪ ਚ ਮੈਂ ਆਲਰੇਡੀ ਦੇ ਚੁੱਕਾ ਆ ਸਾਡੇ ਮਾਨਯੋਗ ਮਾਈਨਿੰਗ ਮਿਨਿਸਟਰ ਸਾਹਿਬ ਨੂੰ ਵੀ ਦੇ ਚੁੱਕਾ ਆ ਉਹ ਹਜੇ ਕੱਲ ਹੀ ਪਹੁੰਚੀ ਆ ਕਿਉਂਕਿ ਦੇਖੋ ਬਹੁਤ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲ ਰੋਜ਼ ਜਾਂਦੀਆਂ ਉਹਨਾਂ ਦੇ ਨਿਫਤਾਰੇ ਹੁੰਦੇ ਹਨ ਦੇਖਣਾ ਜਾਂਦਾ ਉਹਨਾਂ ਦੀ ਨਿਗਰਾਨੀ ਚਾਹੁੰਦੀਆਂ ਮੈਂ ਇੱਕ ਡੀਜੀਪੀ ਸਾਹਿਬ ਨੂੰ ਵੀ ਲੈਟਰ ਲਿਖ ਚੁੱਕਾ ਆ ਸਾਡੇ ਮਾਨਯੋਗ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਜੀ ਨੂੰ ਲਿਖ ਪਕਾਏ ਤੇ ਕੱਲ ਪਰ ਇਹਨਾਂ ਨੇ ਬੇਪਰਵਾਹੀ ਦੇ आलम ਦੇ ਵਿੱਚ ਜਿਹੜਾ ਕੰਮ ਕੀਤਾ ਆ ਉਹਦੇ ਤੇ ਅਸੀਂ ਜਿਹੜਾ ਸਖਤੋ ਸਖਤ ਐਕਸ਼ਨ ਲਵਾਂਗੇ ਰਾਤ ਤੁਸੀਂ ਲਾਈਵ ਹੋਏ ਹੋ ਉਹਦੇ ਕਰੀਬ ਕੋਈ ਕੋਈ ਅਧਿਕਾਰੀ ਨਾਲ ਤੁਹਾਡੀ ਕੋਈ ਗੱਲ ਹੋਈ ਮੇਜੋ ਦੇ ਵਿੱਚ ਦੇਖਿਆ ਗਿਆ ਵੀ ਤੁਹਾਡੇ ਨਾਲ ਬਿਲਕੁਲ ਕਿਸੇ ਨਾਲ رابطہ ਕਾਇਮ ਨਹੀਂ ਦਾ ਫੋਨ ਨਹੀਂ ਚੁੱਕਿਆ ਗਿਆ ਅਲਵੇਲਾ ਜੀ ਗੱਲ ਇਹ ਆ ਵੀ ਜਿਹੜਾ ਸਾਡਾ ਲੁਧਿਆਣਾ ਦਾ ਪ੍ਰਸ਼ਾਸਨ ਆ ਪਿਛਲੇ ਦਿਨੀ ਮੈਂ ਲਾਈਵ ਹੋਇਆ ਸੀ ਵਨ ਤੇ ਉਹ ਪ੍ਰਸ਼ਾਸਨ ਨੇ ਐਕਸ਼ਨ ਲੈਂਦਿਆ ਹੋਇਆ ਜਿਹੜੀ ਸਾਡੀ ਸਾਹਨੇ ਵਾਲਾ ਜਿਹਨੀ ਬਹਿਲਤਾ ਸਾਡਾ ਲੁਧਿਆਣਾ ਵਾਲਾ ਏਰੀਆ ਸਾਰੀ ਮਾਈਨਿੰਗ ਜਿਹੜੀ ਆ ਉਹ ਬੰਦ ਕਰਵਾ ਦਿੱਤੀ ਗਈ ਆ ਇਹ ਮਾਈਨਿੰਗ ਜਿਹੜੀ ਪੁਲ ਦੇ ਪਰਲੇ ਪਾਸੇ ਹੁੰਦੀ ਸੀ ਔਰ ਸਾਡਾ ਉਹ ਪੁਲ ਜਿਹੜਾ ਮੇਨ ਆ ਮੱਤੇਵਾੜਾ ਤੇ ਜਿਹੜਾ ਸਾਡਾ ਰਹ ਨੂੰ ਜੋੜਦਾ ਆ ਤੇ ਜਿਹੜੀ ਆ ਜ਼ਮੀਨ ਆ ਬਰਿਆ ਦੀ ਇਹ ਕਿਤੇ ਸਾਡਾ ਲੁਧਿਆਣਾ ਪਰਲੇ ਪਾਸੇ ਗਿਆ ਹੋਆ ਤੇ ਕਿਤੇ ਲੁਧਿਆਣਾ ਨਵਾਂ ਸ਼ਹਿਰ ਸਾਡੇ ਵਾਲੇ ਪਾਸੇ ਆਇਆ ਹੋਇਆ ਸੋ ਉਹਦੇ ਮੱਦੇਨਜ਼ਰ ਜਿਹੜੀ ਸਾਡੀ ਜ਼ਮੀਨ ਆ ਲੁਧਿਆਣੇ ਦੇ ਵਿੱਚ ਪੈਂਦੀ ਆ ਉਹ ਦਰਿਆ ਦੇ ਪਰਲੇ ਪਾਸੇ ਆ ਸਾਨੂੰ ਉੱਥੇ ਜਾਣਾ ਪੈਂਦਾ ਮੈਂ ਐਨ ਟਾਈਮ ਪੁਲ ਤੇ ਜਦੋਂ ਮੈਂ ਮਾਈਨਿੰਗ ਦੇਖੀ ਸਭ ਤੋਂ ਪਹਿਲਾਂ ਮੈਂ ਐਕਸ਼ਨ ਮਾਈਨਿੰਗ ਨਵਾਂ ਸ਼ਹਿਰ ਨੂੰ ਕਾਲ ਕੀਤੀ ਪਰ ਉਹਨੇ ਮੈਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਕੋਈ ਕਾਲ ਨਹੀਂ ਚੱਕੀ ਹੈਗੀ ਔਰ ਪਿਛਲੇ ਦਿਨ ਵੀ ਉਹਨੇ ਮੇਰੀ ਕਾਲ ਨਹੀਂ ਚੱਕੀ ਹੈਗੀ ਤੇ ਉਸ ਤੋਂ ਬਾਅਦ ਮੈਂ ਮਾਨਸ਼ੁਗ ਡੀਐਸਪੀ ਸਾਹਿਬ ਨੂੰ ਕਾਲ ਕੀਤੀ ਡੀਐਸਪੀ ਸਾਹਿਬ ਕੋਲੋਂ ਹੋ ਸਕਦਾ ਹੈ ਕਈ ਵਾਰੀ ਫਿਰ ਐਸਐਸਓ ਸਾਹਿਬ ਨਾਲ ਮੇਰੀ ਗੱਲ ਹੋਈ ਐਸਐਸਓ ਸਾਹਿਬ ਕਹਿੰਦੇ ਮੈਂ ਆ ਰਿਹਾ 10-15 ਮਿੰਟ ਚ ਆ ਰਿਹਾ 10-15 ਮਿੰਟ ਚ ਆ ਰਿਹਾ ਕਾਰਦੇ ਕਰਾਉਂਦੇ ਅੱਧਾ ਪੂਰਾ ਘੰਟਾ ਬੀਤ ਗਿਆ ਉਹਨੇ ਚਿਰ ਨੂੰ ਉਹ ਲੋਗ ਆਏ ਤੇ ਉਹਨਾਂ ਨੇ ਆ ਕੇ ਆਪਣੇ ਤੇ ਹਾਵਲਾ ਕਰਦਾ ਖਾਦਾ ਜਿਵੇਂ ਇੱਕ ਆਖਿਆ ਕਿ ਮੈਂ ਉੱਥੇ ਤੁਹਾਡੀਆਂ ਨਾਲ ਗੱਲਬਾਤ ਕੀਤੀ ਕੋਈ ਉੱਥੇ ਮੁੱਕੇ ਤੇ ਨਹੀਂ ਪੁੱਛਿਆ ਤੁਸੀਂ ਆਮ ਆਦੀ ਪਾਰਟੀ ਦੇ ਵਿੱਚ ਚੇਅਰਮੈਨ ਦੇ ਉੱਤੇ ਤੇ ਬੈਠੇ ਹੋ ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਆ ਉਹਦਾ ਰਵਈਆ ਪਹਿਲੀ ਸਰਕਾਰਾਂ ਲਈ ਆ ਜਿਸ ਤਰ੍ਹਾਂ ਜੇ ਕਾਂਗਰਸ ਦੇ ਰਾਜ ਦੌਰਾਨ ਹੁੰਦਾ ਜੀ ਕਾਂਗਰਸ ਦੇ ਰਾਜ ਦੌਰਾਨ ਹੁੰਦਾ ਸੀ ਇਸੇ ਤਰ੍ਹਾਂ ਨੂੰ ਤੁਸੀਂ ਮਾਰਦੇ ਹੋ ਕਿ ਪ੍ਰਸ਼ਾਸਨ ਅੱਜ ਵੀ ਭਾਵੇਂ ਆਮ ਆਦੀ ਪਾਰਟੀ ਵੱਡੇ ਵੱਡੇ ਵਾਦੇ ਦਸਦੇ ਕਰਦੀ ਆ ਕਿ ਸਾਡੇ ਕੋਲ ਜਿਹੜਾ ਪ੍ਰਸ਼ਾਸਨ ਨੂੰ ਨੱਥ ਪਾਈਗੇ ਪਰ ਪ੍ਰਸ਼ਾਸਨ ਉਸੇ ਤਰੀਕੇ ਨਾਲ ਹੀ ਕੰਮ ਕਰ ਰਿਹਾ ਰਵਿਜੀਆ ਮੇਰਾ ਹੱਥ ਆ ਇਹਦੀਆਂ ਪੰਜ ਉਂਗਲਾਂ ਆ ਅੰਗੂਠੇ ਦਾ ਆਪਣਾ ਸਾਈਜ਼ ਆ ਇਹ ਉਂਗਲ ਦਾ ਆਪਣਾ ਸਾਈਜ਼ ਆ ਇਹਦਾ ਆਪਣਾ ਆ ਇਸੇ ਤਰ੍ਹਾਂ ਇੱਕ ਪਰਿਵਾਰ ਦੇ ਵਿੱਚ ਮੈਂਬਰ ਵੀ ਹੁੰਦੇ ਆ ਸਭ ਦਾ ਜਿਹੜਾ ਸੁਭਾਅ ਤੇ ਕੰਮ ਕਰਨ ਦਾ ਤਰੀਕਾ ਸਾਰੀਆਂ ਚੀਜ਼ਾਂ ਅਲੱਗ-ਅਲੱਗ ਹੁੰਦੀਆਂ ਸੋ ਪ੍ਰਸ਼ਾਸਨ ਆ ਭਾਜੀ ਪ੍ਰਸ਼ਾਸਨ ਬੰਦਾ ਹੀ ਆ ਇੱਥੇ ਚੰਗੇ ਵੀ ਆ ਤੇ ਮਾੜੇ ਵੀ ਆ ਜਿਹੜੇ ਮਾੜੇ ਆ ਚੁਣ ਲਾਂਗੇ ਜਿਹੜੀਆਂ ਕਾਲੀਆਂ ਭੇਡਾਂ ਕੱਢਾਂਗੇ ਵਿੱਚੋਂ ਕਿਹੜੀਆਂ ਉਹਨਾਂ ਨੂੰ ਪਿਛਾਵਾ ਲਾਂਗੇ ਜੇ ਅਸੀਂ ਜੇ ਅੱਜ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸਾਡੀ ਪੰਜਾਬ ਸਰਕਾਰ ਦੇ ਚੇਅਰਮੈਨ ਤੇ ਇਹ ਲੋਕ ਲੋਕਾਂ ਨੇ ਅਟੈਕ ਕੀਤਾ ਆ ਜਿਹੜੇ ਵੀ ਬੰਦੇ ਇਨਵੋਲਵ ਹੋਣਗੇ ਬਖਸ਼ੇ ਨਹੀਂ ਜਾਣਗੇ ਤਾਲੀਆਂ ਪਿੱਛੇ ਬਾਹਰ ਕੱਢਾਂਗੇ ਬੇਫਿਕਰ ਹੋ। ਤੁਹਾਡੀ ਹੁਣ ਕੋਈ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਨਹੀਂ ਹੋ। ਬਿਲਕੁਲ ਜੀ ਮੈਂ ਹੁਣ ਇਸ ਤੋਂ ਬਾਅਦ ਸਾਡੇ ਮਾਨਯੋਗ ਮਾਈਨਿੰਗ ਮਿਨਿਸਟਰ ਸਰਦਾਰ ਚੇਤਨ ਸਿੰਘ ਜ਼ੋਰਮਾਜ਼ਾ ਜੀ ਨੂੰ ਮਿਲਣ ਜਾ ਰਿਹਾ ਹਾਂ ਔਰ ਸਾਡੀ ਮੈਂ ਉਹਨਾਂ ਨੂੰ ਗੱਲਬਾਤ ਰੱਖੂੰਗਾ ਔਰ ਮੈਂ ਪਾਰਟੀ ਆਫਿਸ ਵੀ ਜਾ ਕੇ ਗੱਲ ਕਰੂੰਗਾ ਉਹ ਸਾਰਾ ਜਿਹੜਾ ਹੈਗਾ ਜਿੰਨੇ ਵੀ ਬੰਦੇ ਦੋਸ਼ੀ ਅਸੀਂ ਬਖਸ਼ਾਂਗੇ ਨਹੀਂ ਇਹਨਾਂ ਨੂੰ ਜਿਨ੍ਹਾਂ ਨੇ ਆਪਣਾ ਕੀਤਾ ਉਹਨਾਂ ਦੀ ਗਿਲਤੀ ਕਿੰਨੀ ਕਿੰਨੀ ਸੀ ਉਹ ਕੋਈ 15 ਤੋਂ 20 ਦੇ ਕਰੀਬ ਸੀ ਬਾਕੀ ਰਵੀਜੀਤ ਕਨਪਾਲ ਜਦ ਜੇ ਫਿਰ ਪੰਕੜਾ ਕੁਰੇ ਫਿਰ ਦੀ ਤਾਂ ਅੰਦਾਜ਼ਾ ਹੀ ਲਾ ਸਕਦੇ ਆ ਵੀ ਇੰਨੇ ਕ ਬੰਦੇ ਸੀ ਕਿਉਂਕਿ 4-5 ਗੱਡੀਆਂ ਮੌਕੇ ਤੇ ਸੀਗੀਆਂ ਜਿਹਦੇ ਚੋਂ ਅਸੀਂ ਤਿੰਨ ਕ ਗੱਡੀਆਂ ਦੇ ਨੰਬਰ ਵੀ ਪਛਾਣੇ ਆ ਔਰ ਅਸੀਂ ਉਹ ਜਿਹੜੇ ਨੰਬਰ ਆ ਅਸੀਂ ਅਰਖਾਸਤ ਦੇ ਵਿੱਚ ਦਿੱਤੇ ਵੀ ਆ ਤੇ ਜਿਹੜੀ ਮੈਂ ਇੱਕ ਇੱਕ ਦੋ ਜਿਹੜੀਆਂ ਮੈਨੂੰ ਕਾਲ ਆਈਆਂ ਜਿਵੇਂ ਸੁਖਵੀਰ ਰੰਧਾਵਾ ਉਸ ਬੰਦੇ ਦਾ ਨੰਬਰ ਮੈਂ ਬਕਾਇਦਾ ਜਿਹੜਾ ਸ਼ਿਕਾਇਤ ਚ ਲਿਖਾਇਆ ਆ ਤੇ ਜਿਹੜੇ ਵੀ ਬੰਦੇ ਪਛਾਣੇ ਜਾਣਗੇ ਉਹ ਚਾਹੇ ਪ੍ਰਸ਼ਾਸਨ ਦੇ ਹੋਣ ਚਾਹੇ ਜੋ ਵੀ ਹੋਵੇ ਅਸੀਂ ਉਹਨਾਂ ਨੂੰ ਬਿਲਕੁਲ ਜੀ ਮੈਨੂੰ ਪੂਰਨ ਵਿਸ਼ਵਾਸ ਆ ਸੀਐਮ ਸਾਹਿਬ ਵੀ ਇੱਥੇ ਪੂਰਾ ਐਕਸ਼ਨ ਲੈਣਗੇ ਅਸੀਂ ਆਪਣੇ ਪੱਦਰ ਤੇ ਜਾ ਕੇ ਅੱਜ ਮੰਤਰੀ ਸਾਹਿਬ ਨੂੰ ਮਿਲ ਕੇ ਜਿਹੜਾ ਇਹਨਾਂ ਤੇ ਕਾਰਵਾਈ ਕਰ ਕੋਈ ਹਮਲੇ ਦੀ ਮੋਕੇ ਦੀ ਕੋਈ ਵੀਡੀਓ ਬਣਾ ਰਿਹਾ ਕੋਈ ਸਾਡੇ ਕੋਲ ਕਲਿੱਪਸ ਹੈਗੀਆਂ ਕਿਉਂਕਿ ਜਦੋਂ ਉਹ ਸਾਰੇ ਬੰਦੇ ਹਥਿਆਰਾਂ ਨਾਲ ਵੜੇ ਸੀਗੇ ਜਦੋਂ ਸਿਸਟਮ ਹੋਇਆ ਸਾਰਾ ਮੈਂ ਸਾਰੇ ਮੁੰਡਿਆਂ ਨੂੰ ਕਿਹਾ ਵੀ ਕਿਸੇ ਨੇ ਵੀ ਕੋਈ ਤੁਸੀਂ ਆਪਣਾ ਭਾਈ ਆਪਾਂ ਨਿਕਲ ਨਹੀਂ ਕਰਨੀਆਂ ਬੋਲਣਾ ਨਹੀਂ ਕੋਈ ਬੋਲਿਆ ਨਹੀਂ ਸਾਡਾ ਬੰਦਾ ਕੋਈ ਕੁਝ ਨਹੀਂ ਕੀਤਾ ਅਸੀਂ ਆਪਣੀ ਗੱਡੀ 'ਚ ਬੈਠ ਕੇ ਨਿਕਲ ਪਏ ਆ ਉਹਨਾਂ ਨੇ ਸਾਨੂੰ ਤੁਰਦੇ-ਤੁਰਦੇ ਵੀ ਸਾਡੇ ਤੇ ਹਮਲਾ ਕੀਤਾ ਕਿ ਕੋਈ ਨੁਕਸਾਨ ਕਿੰਨਾ ਹੋਇਆ ਜਾਂ ਮੇਰੀ ਗੱਡੀ ਦੀ ਤੁਸੀਂ ਫੋਟੋਸ ਲੈ ਜਿਓ ਬਾਹਰ ਖੜੀਆ ਗੱਡੀ ਤੁਸੀਂ ਦੇਖੋ ਗੱਡੀ ਦਾ ਜੋ ਹੈ ਅਗਰ ਜਿਸ ਤਰੀਕੇ ਨਾਲ ਗੱਡੀ ਤੇ ਉਹਨਾਂ ਨੇ ਕੀਤਾ ਆ ਲੋਹੇ ਦੀਆਂ ਰੌਣਾ ਸੀ ਤੇ ਜੇ ਅਸੀਂ ਉੱਥੇ ਖੜੇ ਰਹਿੰਦੇ ਤਾਂ ਸਾਨੂੰ ਕਿਹੜਾ ਬਖਸ਼ਣਾ ਸੀ ਠੀਕ ਹੈ ਨਾ ਤਾਂ ਉਹਨਾਂ ਨੇ ਵੱਡੇ ਪੱਤਰ ਤੇ ਨੁਕਸਾਨ ਕਰਨਾ ਸੀ ਕਾਹਦੇ ਸਿੱਕੇ ਸਵਾਲ ਹੋਰ ਬਣਦਾ ਕਿ ਜਿੱਤਾ ਜੇ ਤੁਸੀਂ ਕਹੋ ਰੰਧਾਵਾ ਸਾਹਿਬ ਨੇ ਕੋਈ ਤੁਹਾਨੂੰ ਜਿਹੜੀਆਂ ਧਮਕੀਆਂ ਵਗੈਰਾ ਦਿੱਤੀਆਂ ਤਾਂ ਉਹਨਾਂ ਨੂੰ ਵੀ ਪਤਾ ਹੋਊਗਾ ਵੀ ਤੁਸੀਂ ਵੱਡੇ ਉੱਤੇ ਤੇ ਇਸ ਤਰ੍ਹਾਂ ਜਿਹੜੇ ਵਿਅਕਤੀ ਉਹ ਪੰਜਾਬ ਸਰਕਾਰ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਕਿ ਕੋਈ ਨਾ ਕੋਈ ਜਿਹੜੀ ਸਰਕਾਰੀ ਹੈ ਹੀ ਹੋਣੀ ਆ ਜਿਹੜੀ ਜਿਸ ਦੇ ਉੱਤੇ ਉਹ ਤੁਹਾਨੂੰ ਧਮਕੀਆਂ ਦੇ ਦੇਵੇ ਭਾਜੀ ਇਹ ਜਿਹੜੇ ਕਾਲੇ ਧੰਦੇ ਵਾਲੇ ਲੋਕ ਹੁੰਦੇ ਹਨ ਇਹਨਾਂ ਨੂੰ ਸਹਿ ਹੋਵੇ ਨਾ ਹੋਵੇ ਇਹ ਆਪਣਾ ਜਿਹੜਾ ਅ ਦੂਜਾ ਹੁੰਦਾ ਨਾ ਸਾਰਾ ਸਰਚ ਲੈਂਦੇ ਆ ਵਾਤਾਵਰਨ ਬਣਾ ਲੈਂਦੇ ਆ ਆਪਣਾ ਠੀਕ ਹੈ ਨਾ ਤੇ ਇਹ ਕਾਲੇ ਧੰਦੇ ਵਾਲੇ ਲੋਕ ਇਹ ਮੈਨੂੰ ਨਹੀਂ ਲੱਗਦਾ ਹਾਂ ਅਗਰ ਕੋਈ ਇਦਾਂ ਦੀ ਗੱਲ ਹੋਊਗੀ ਅਸੀਂ ਉਹਨੂੰ ਬਾਹਰ ਲੈ ਕੇ ਆਵਾਂਗੇ ਬਿਲਕੁਲ ਬਾਹਰ ਲੈ ਕੇ ਆਵਾਂਗੇ ਕੋਈ ਇਦਾਂ ਦੀ ਲੋਕੋ ਨਹੀਂ ਰੱਖਾਂਗੇ ਔਰ ਮਾਨ ਸਾਹਿਬ ਨੇ ਸਮੇਂ-ਸਮੇਂ ਤੇ ਜਿਹੜੇ ਆਮ ਆਦਮੀ ਪਾਰਟੀ ਚਾਹੇ ਕੋਈ ਵਿਧਾਇਕ ਸੀ ਚਾਹੇ ਕੋਈ ਮੰਤਰੀ ਸੀ ਕੋਈ ਸੀ ਜਿਨੇ ਕਰਾਪਸ਼ਨ ਕੀਤੀ ਉਹਨੂੰ ਬਖਸ਼ਿਆ ਨਹੀਂ ਹੈ ਇਹ ਕਿਤੇ ਇੰਨੀ ਵੀ ਹਵਾ ਜਿਉਂ ਕੇ ਰਹਿ ਜੂ ਮਾਮਲਾ ਜਾਂ ਕੋਈ ਕਾਰਵਾਈ ਵੀ ਹੋ ਜਵੇ ਇਹ ਤਾਂ ਪਹਿਲੀਆਂ ਸਰਕਾਰਾਂ ਚ ਹੁੰਦਾ ਸੀ ਪਰ ਹੁਣ ਤੁਸੀਂ ਮੌਜੂਦਾ ਇਸ ਦੇ ਵਿੱਚ ਚੇਅਰਮੈਨ ਵੀ ਇਹ ਹੋਣ ਲੱਗਿਆ ਕਿ ਕੋਈ ਐਕਸ਼ਨ ਹੋਊਗਾ ਵੱਡਾ ਜਾਂ ਅਲਵੇਲਾ ਜੀ ਅਧਿਕਾਰੀ ਉਹ ਨਹੀਂ ਸੁਣ ਰਹੇ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਔਰ ਭਗਵੰਤ ਸਿੰਘ ਮਾਨ ਉਹ ਇਨਸਾਨ ਨੇ ਜਿਹੜੇ ਗਰਾਊਂਡ ਤੋਂ ਆਏ ਨੇ ਭਗਵੰਤ ਸਿੰਘ ਮਾਨ ਉਹ ਇਨਸਾਨ ਨੇ ਜਿਹੜੇ ਅਗਰ ਪਬਲਿਕ ਨੂੰ ਠੀਕ ਨਾ ਲੱਗੇ ਆਪਣੇ ਫੈਸਲੇ ਵਾਪਸ ਲੈ ਲੈਂਦੇ ਆ ਇਹਦਾ ਮੁੱਖ ਮੰਤਰੀ ਪੰਜਾਬ ਨੂੰ ਪਹਿਲੀ ਵਾਰੀ ਮਿਲਿਆ ਭਗਵਾਨ ਸਿੰਘ ਮਾਨ ਉਹ ਮੁੱਖ ਮੰਤਰੀ ਆ ਜਿਨ੍ਹਾਂ ਨੇ 17 ਟੋਲ ਪਲਾਜ਼ੇ ਬੰਦ ਕਰਦੇ ਅਜੇ ਤੱਕ ਨਹੀਂ ਸੀ ਕਿਸੇ ਨੇ ਕੀਤੇ ਭਗਵਾਨ ਸਿੰਘ ਮਾਨ ਉਹ ਮੁੱਖ ਮੰਤਰੀ ਆ ਜਿਨ੍ਹਾਂ ਨੇ 114 ਸਕੂਲ ਆਫ ਐਮਨਸ ਚਾਲੂ ਕਰਤੇ ਔਰ ਉਹ ਲੋਕਾਂ ਦੇ ਦਰਦੀ ਆ ਔਰ ਜਿਹੜੀ ਚੀਜ਼ ਦੇ ਵਿੱਚ ਔਰ ਸਭ ਤੋਂ ਵੱਡੀ ਗੱਲ ਜਿਹੜੀ ਅਸਲ ਗੱਲ ਆ ਆਪਾਂ ਤੁਸੀਂ ਗੱਲ ਕਰ ਰਹੇ ਹੋ ਬਾਰ-ਬਾਰ ਵੀ ਕੋਈ ਸਰਕਾਰੀ ਬੰਦਾ ਇਨਵੋਲਵ ਤੁਸੀਂ ਮੈਨੂੰ ਦੱਸੋ ਇਹ ਬੰਦੇ ਹਰ ਰੋਜ਼ ਲੱਖਾਂ ਲੱਖਾਂ ਰੁਪਏ ਦਾ ਟੂਨਾ ਸਾਡੇ ਰੈਵਨਿਊ ਨੂੰ ਲਾ ਰਿਹਾ ਸਰਕਾਰ ਦੇ ਰੈਵਨਿਊ ਲਾ ਰਿਹਾ ਕਿ ਇਹ ਇਹਨਾਂ ਨੂੰ ਬਚਿਆ ਜਾਊਗਾ ਬਿਲਕੁਲ ਨਹੀਂ ਬਚਿਆ ਜਾਊਗਾ ਸਰਕਾਰ ਨੂੰ 2.5 ਸਾਲ ਹੋ ਚੁੱਕੇ ਆ ਸਰਕਾਰ ਨੂੰ 2.5 ਸਾਲ ਤੋਂ ਵਾਦਾ ਸਮਾ ਹੋ ਗਿਆ ਪਰ ਜਿਹੜੀ ਮੈਨਿੰਗ ਆ ਉਹ ਨਿਯਾਸ਼ ਮੈਨਿੰਗ ਰੁਕਦੀ ਰਹੀ ਬਾਕੀ ਸਰਕਾਰਾਂ ਵਾਂਗ ਹੀ ਚੱਲਣੀ ਆ ਕੋਈ ਉਮੀਦ ਹੈ ਵੀ ਤਾਂ ਰੁਪਏ ਦੀ ਮੈਨਿੰਗ ਦੇਖੋ ਜੀ ਤੁਹਾਡੇ ਸਾਹਮਣੇ ਉਦਾਹਰਨ ਅੱਜ ਤੋਂ 10 ਦਿਨ 15 ਦਿਨ ਪਹਿਲਾਂ 10 10 ਦਿਨ ਪਹਿਲਾਂ ਦੀ ਗੱਲ ਆ ਮੈਂ ਲਾਈਵ ਕੀਤਾ ਸੀ ਤੁਸੀਂ ਰਵੀ ਜੀ ਤੁਸੀਂ ਖੁਦ ਜਾ ਕੇ ਤੁਸੀਂ ਸਮਕੇ ਉਹਨਾਂ ਦੀ ਵੀ ਇੰਟਰਵਿਊ ਲੈ ਕੇ ਆਏ ਜਿਹੜੇ ਹੈ ਨਾ ਬੋਰ ਵੀ ਪੰਜਾਬ ਜੋ ਹੋਰ ਵੀ ਵੱਖ-ਵੱਖ ਦੇਖੋ ਮੈਨੂੰ ਮੇਰੇ ਇਲਾਕੇ ਦਾ ਪਤਾ ਜੀ ਸਾਨੂੰ ਸਾਡੇ ਇਲਾਕੇ ਦਾ ਪਤਾ ਆਪਾਂ ਉਥੇ ਜਿੱਥੇ ਕੰਮ ਕਰ ਸਕਦੇ ਆ ਉਥੇ ਤੇ ਗੱਲ ਕਰ ਸਕਦੇ ਠੀਕ ਹੈ ਨਾ ਆਪਾਂ ਹੁਣ ਸਾਰੀ ਜਗ੍ਹਾ ਤਾਂ ਜਾ ਨਹੀਂ ਸਕਦੇ ਔਰ ਮੈਂ ਤਾਂ ਮੰਗ ਮੈਂ ਤਾਂ ਸੀਪੀ ਸਾਹਿਬ ਨੂੰ ਕਹੂੰਗਾ ਕਿ ਸਭ ਤੋਂ ਪਹਿਲਾਂ ਜਿਹੜੀ ਸਿਕਿਉਰਟੀ ਜਿਹੜੀ ਵਧਾਈ ਜਾਵੇ ਔਰ ਜਿਹੜਾ ਸਾਡੇ ਏਰੀਆ ਦੇ ਵਿੱਚ ਗਸ਼ਤ ਵਧਾਈ ਜਾਵੇ ਜਿਹੜੀ ਦਿਹਾੜੇ ਉੱਤੇ ਤੇ ਕਿਉਂਕਿ ਇਹ ਥੋੜਾ ਜਿਹਾ ਨਵੇਂ ਸ਼ਹਿਰ ਦਾ ਏਰੀਆ ਉਰਲੇ ਪਾਸੇ ਵੀ ਗਸ਼ਤ ਵਧੂਗੀ ਤੇ ਪਰਲੇ ਪਾਸੇ ਵੀ ਅਸੀਂ ਅੱਜ ਅਸੀਂ ਗੱਲ ਕਰਾਂਗੇ ਸਾਨੂੰ ਚਾਹੇ ਕਮਿਸ਼ਨਰ ਜਲੰਧਰ ਨਾਲ ਗੱਲ ਕਰਨੀ ਪਵੇ ਚਾਹੇ ਡੀਜੀਪੀ ਸਾਹਿਬ ਨਾਲ ਜਿਹੜੇ ਵੀ ਉੱਥੇ ਜਿਹੜੇ ਡੀਆਈਜੀ ਰੇਂਜ ਹੋਣਗੇ ਉਹਨਾਂ ਨਾਲ ਗੱਲ ਕਰਾਂਗੇ ਭਾਈ ਆਹ ਕੁਸੂਰਿਆ ਇੱਥੇ ਜਿਹੜੀ ਪੁਲਿਸ ਦੀ ਜਿਹੜੀ ਗੱਲਬਾਤ ਵਧਾਈ ਜਾਵੇ ਜਿੱਥੇ ਅਸੀਂ ਨਹੀਂ ਸੁਰੱਖਿਅਤ ਰਗੇ ਇਸ ਇਲਾਕੇ ਦੇ ਵਿੱਚ ਉੱਥੇ ਆਮ ਪਬਲਿਕ ਕਿਵੇਂ ਸੁਰੱਖਿਆ ਹੋ ਸਕਦੀ ਜੇ ਇਹਨਾਂ ਪੁਲਿਸ ਮੁਲਾਜ਼ਮਾਂ ਨਾਲ ਜਿਉਟੀ ਮੁਤਾਬਕ ਪਤਾ ਹੀ ਵਰਤੀ ਉਹਨਾਂ ਦੇ ਕੋਈ ਕਾਰਵਾਈ ਪਤਾ ਨਹੀਂ ਬਿਲਕੁਲ ਜੀ ਬਿਲਕੁਲ ਕੋਈ ਨਹੀਂ ਬਖਸ਼ਾ ਮੈਂ ਪਹਿਲਾਂ ਦੱਸ ਤੱਕ ਕੋਈ ਕਾਲੀ ਭੇਡ ਹੋਵੇ ਅਸੀਂ ਬਖਸ਼ਾਂਗੇ